Kiratpur Sahib ਦੇ ਨਜ਼ਦੀਕੀ ਪਿੰਡ ਦੇਹਣੀ ਵਿਖੇ ਬੇਕਾਬੂ ਹੋਈ ਟਮਾਟਰਾਂ ਨਾਲ ਭਰੀ ਪਿਕਅਪ ਥੱਲੇ ਚੋਏ ਦੇ ਵਿੱਚ ਪਲਟੀ, ਦੋ ਵਿਅਕਤੀ ਗੰਭੀਰ ਰੂਪ 'ਚੋਂ ਹੋਏ ਜ਼ਖਮੀ। ਅੱਜ ਮਿਤੀ ਪੱਚੀ ਜੂਨ ਦਿਨ ਮੰਗਲਵਾਰ ਨੂੰ ਦੁਪਹਿਰ ਕਰੀਬ ਇੱਕ ਵਜੇ ਟਮਾਟਰਾਂ ਨਾਲ ਭਰੀ ਇੱਕ ਪਿਕਅਪ ਦੇਹਣੀ ਵਿਖੇ ਚੋਏ ਵਿੱਚ ਜਾ ਪਲਟੀ, ਜਿਸ ਨਾਲ ਉਕਤ ਪਿਕਅਪ ਵਿੱਚ ਸਵਾਰ ਇੱਕ ਵਿਅਕਤੀ ਅਤੇ ਚਾਲਕ ਬੁਰੀ ਤਰ੍ਹਾਂ ਉਕਤ ਪਿਕਅਪ ਦੇ ਵਿੱਚ ਫਸ ਗਏ, ਜਿਸ ਨੂੰ ਸਥਾਨਕ ਲੋਕਾਂ ਅਤੇ ਮਕੈਨਿਕ ਮਾਰਕੀਟ ਦੇ ਮਕੈਨਿਕਾਂ ਵੱਲੋਂ ਕਟਰ ਦੀ ਮਦਦ ਨਾਲ ਗੱਡੀ ਨੂੰ ਕੱਟ ਕੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਗੰਭੀਰ ਹਾਲਤ ਦੇ ਵਿੱਚ ਦੋਵਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਲਈ ਇਲਾਜ ਲਈ ਐਂਬੂਲੈਂਸ ਰਾਹੀਂ ਭੇਜ ਦਿੱਤਾ ਗਿਆ ਹੈ। ਇਸ ਮੌਕੇ ਮੌਕੇ ਤੇ ਇਕੱਤਰ ਲੋਕਾਂ ਨੇ ਕਿਹਾ ਕਿ ਉਕਤ ਪਿਕਅਪ ਬੜੀ ਤੇਜ਼ ਰਫ਼ਤਾਰ ਵਿੱਚ ਸੀ, ਜੋ ਮੋੜ ਤੇ ਪਹੁੰਚਦਿਆਂ ਸੰਤੁਲਨ ਗੁਆਉਣ ਕਾਰਨ ਸਿੱਧੀ ਚੋਏ ਵਿੱਚ ਪਲਟ ਗਈ, ਜਿਸ ਕਾਰਨ ਦੋਵੇਂ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਸੁਣਾਉਂਦੇ ਹਾਂ ਇਸ ਮੌਕੇ ਕੀ ਕਿਹਾ ਉਕਤ ਸਥਾਨਕ ਲੋਕਾਂ ਅਤੇ ਐਂਬੂਲੈਂਸ ਚਾਲਕ ਨੇ।
ਹਾਂਜੀ, ਮੈਂ ਦਸ ਤੇਤੀ ਐਂਬੂਲੈਂਸ ਦਾ ਡਰਾਈਵਰ ਬੋਲ ਰਿਹਾ ਜੀ ਐਨ ਐਚ ਆਈ ਤੋਂ, ਅਤੇ ਸਾਡੇ ਦੇਹਣੀ ਇੱਕ ਗੱਡੀ ਪਲਟ ਗਈ ਹੈ ਟਮਾਟਰਾਂ ਦੀ ਭਰੀ ਹੋਈ ਜੀਪ, ਉਹਦੇ ਵਿੱਚ ਦੋ ਬੰਦੇ ਸੀਗੇ ਅਤੇ ਦੋਨੋਂ ਸੀਰੀਅਸ। ਇੱਕ ਨੂੰ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਅਨੰਦਪੁਰ ਸਾਹਿਬ ਲੈ ਗਏ ਅਤੇ ਦੂਜੀ ਐਂਬੂਲੈਂਸ ਬੁਲਾਈ ਆ, ਉਹਦੇ ਵਿੱਚ ਦੂਜਾ ਬੰਦਾ ਵੀ ਭੇਜ ਦਿੱਤਾ। ਬਾਕੀ ਹੁਣ ਹਸਪੀਟਲ ਜਾ ਕੇ ਲੱਗੂਗਾ ਪਤਾ। ਸਾਨੂੰ ਤੁਰੰਤ ਜਿਸ ਟਾਈਮ ਫੋਨ ਆਇਆ ਸੀ, ਤੁਰੰਤ ਇੱਥੇ ਪਹੁੰਚ ਗਏ ਪੰਜ ਮਿੰਟ 'ਚ ਅਤੇ ਜੋ ਸਾਡੀ ਕਾਰਵਾਈ ਸੀ ਅਸੀਂ ਕਰ ਦਿੱਤੀ।
ਬਿਲਾਸਪੁਰ ਤੋਂ ਟਮਾਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ। ਇੱਕ ਪਹਿਲਾਂ ਕੱਢ ਲਿਆ ਤੇ ਦੂਸਰਾ ਅਸੀਂ ਕੱਟਣਾ ਕੱਟ ਕੇ ਬਾਹਰ ਕੱਢ ਕੇ ਹਸਪੀਟਲ, ਸਿਵਲ ਹਸਪੀਟਲ ਅਨੰਦਪੁਰ ਸਾਹਿਬ ਭੇਜ ਰੈਫਰ ਭੇਜ ਦਿੱਤਾ ਗਿਆ। ਸੱਟਾਂ ਲੱਤ ਇੱਕ ਫ੍ਰੈਕਚਰ ਹੈ, ਦੂਜੇ ਦੀਆਂ ਦੋਹੇ ਲੱਤਾਂ ਹੈ, ਹਲੇ ਬੇਹੋਸ਼ੀ ਹਾਲਤ ਦੇ ਵਿੱਚ ਨੇ।
ਬਿਲਾਸਪੁਰ ਤੋਂ ਟਮਾਟਰਾਂ ਦਾ ਭਰਿਆ ਟੈਂਪੂ ਆ ਰਿਹਾ ਸੀ, ਲੇਕਿਨ ਬਹੁਤ ਰਫ਼ਤਾਰ ਸੀ, ਉਹ ਇਹਦੇ ਵਿੱਚ ਗਿਰ ਗਿਆ ਦੇਹਣੀ ਖਾਲੀ 'ਚ, ਜੋ ਮੋੜ ਆ ਖਤਰਨਾਕ ਮੋੜ ਹੈ, ਕੋਈ ਦੇਖਭਾਲ ਨਹੀਂ ਆ ਉਹਦੀ, ਉਸ ਮੋੜ ਦੀ ਕੋਈ ਦੇਖਭਾਲ ਨਹੀਂ, ਆਪਣੀ ਮਰਜ਼ੀ ਨਾਲ ਇੱਥੇ ਐਂਬੂਲੈਂਸ ਹੀ ਨਹੀਂ ਆਈ, ਦੋ ਘੰਟੇ ਬੰਦਾ ਬਿਠਾ ਰੱਖਿਆ ਸੀ। ਬਾਕੀ ਬੰਦਾ ਉੱਦਾਂ ਜਾਨੋਂ ਠੀਕ ਹੈ, ਬਾਕੀ ਭਾਈ ਫ੍ਰੈਕਚਰ ਤਾਂ ਹੈ ਹੀ ਹੈ।
ਆਪਣੇ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਉੱਪਰੋਂ ਪਿਕਅਪ ਯਾਨੀ ਕਿ ਯਾਨੀ ਕਿ ਸਪੀਡ ਥੋੜ੍ਹੀ ਜ਼ਿਆਦਾ ਸੀ ਉਹਦੀ, ਉਹ ਕੰਟਰੋਲ ਨਹੀਂ ਹੋਇਆ, ਇਸ ਕਰਕੇ ਸੀਗਾ ਨੀਚੇ ਖਾਈ 'ਚ ਗਿਰ ਗਿਆ। ਪਰ ਬੰਦੇ ਦਾ ਯਾਨੀ ਕਿ ਅਸੀਂ ਕੱਢ ਲਏ ਕਟਰ ਨਾਲ ਬਚਾ ਬਚੂ ਕੇ, ਯਾਨੀ ਕਿ ਉੱਪਰੋਂ ਵੱਢਣਾ ਕਟਰ ਨਾਲ ਵੱਢਤਾ ਅਸੀਂ, ਪਿਕਅਪ ਵੱਢਤੀ ਉੱਪਰੋਂ, ਬੰਦੇ ਕੱਢ ਲਏ ਦੋਏ, ਬਚਾਅ ਹੋ ਗਿਆ। ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ, ਬਾਹਰ ਕੱਢਤੇ, ਐਂਬੂਲੈਂਸ 'ਚ ਭੇਜਤੇ ਬਾਹਰ।